ਨਾਮ ਤੇਰੋ ਬਾਤੀ, ਨਾਮ ਤੇਰਾ ਦੀਵਾ, ਨਾਮ ਤੇਰੋ ਬਾਤੀ, ਨਾਮ ਤੇਰੋ ਤੇਲ ਲੈ ਮਾ ਬਿਨ ਝੂਠੇ ਸਗਲ ਪਸਾਰੇ। ਨਾਮ ਤੇਰੋ ਆਰਤੀ ਮਜਨ ਮੁਰਾਰੇ, ਹਰ ਕੇ ਨਾਮ ਬਿਨ ਝੂਠੇ ਸਗਲ ਪਸਾਰੇ। ਨਾਮ ਤੇਰੇ ਕੀ ਜੋਤ ਲਗਾਈ, ਨਾਮ ਰੂਪ ਵਨ ਸਗਲਾਰੇ, ਹਰ ਕੇ ਨਾਮ ਬਿਨ ਝੂਠੇ ਸਗਲ ਪਸਾਰੇ। ਨਾਮ ਤੇਰੋ ਆਰਤੀ ਮਜਨ ਮੁਰਾਰੇ, ਹਰ ਕੇ ਨਾਮ ਬਿਨ ਝੂਠੇ ਸਗਲ ਪਸਾਰੇ। ਨਾਮ ਤੇਰੋ ਧਾਗਾ, ਨਾਮ ਫੂਲ ਮਾਲਾ, ਨਾਮ ਤੇਰੋ ਧਾਗਾ, ਨਾਮ ਫੂਲ ਮਾਲਾ ਪਾਰੇ। ਨਾਮ ਤੇਰੋ ਆਰਤੀ ਮਜਨ ਮੁਰਾਰੇ, ਹਰ ਕੇ ਨਾਮ ਬਿਨ ਝੂਠੇ ਸਗਲ ਪਸਾਰੇ।
Myself Resham Sidhu, General Secretary, Shri Guru Ravidas Bhavan Prabandhak Sabha, Bhaura colony B ਤੇ President, Doctor Ambedkar Mission Employees Federation, Ludhiana, Punjab. ਅੱਜ ਇਹ ਜੋ ਤੁਸੀਂ ਰੌਣਕਾਂ ਵੇਖ ਰਹੇ ਹੋ, ਅੱਜ ਦੀਆਂ ਇਹ ਰੌਣਕਾਂ ਸਾਡੇ ਸਤਿਗੁਰੂ ਸਾਹਿਬੇ ਕਮਾਲ, ਜਗਤ ਪਿਤਾਮਾ, ਸ਼੍ਰੋਮਣੀ ਸੰਤ, ਮਹਾਮਾਨਵ, ਗੁਰੂਆਂ ਦੇ ਗੁਰੂ ਸਾਹਿਬ ਸਤਿਗੁਰੂ ਗੁਰੂ ਰਵਿਦਾਸ ਮਹਾਰਾਜ ਜੀ ਦੇ ਛੇ ਸੌ ਅਠਤਾਲੀਵੇਂ ਪਾਵਨ ਪ੍ਰਕਾਸ਼ ਪੁਰਬ ਨੂੰ ਮਨਾਉਂਦੇ ਹੋਏ ਭੌਰਾ ਕਲੋਨੀ ਬੀ ਵੱਲੋਂ, ਗੁਰੂ ਰਵਿਦਾਸ ਭਵਨ ਵੱਲੋਂ ਹਰ ਸਾਲ ਦੀ ਤਰ੍ਹਾਂ ਮਹਾਰਾਜ ਜੀ ਦਾ ਜੋ ਸਤਿਕਾਰ, ਮਹਾਰਾਜ ਜੀ ਦਾ ਜੋ ਪਾਵਨ ਦਿਨ ਹੈ, ਉਹ ਅੱਜ ਅਸੀਂ ਮਨਾ ਰਹੇ ਹਾਂ। ਔਰ ਇਸ ਅੱਜ ਦੇ ਦਿਨ ਦੇ ਉੱਤੇ ਸਾਹਿਬ ਸਤਿਗੁਰੂ ਗੁਰੂ ਰਵਿਦਾਸ ਮਹਾਰਾਜ ਜੀ ਦੇ ਜੀਵਨ, ਉਹਨਾਂ ਦੇ ਮਿਸ਼ਨ, ਉਹਨਾਂ ਦੇ ਫਲਸਫੇ ਦੇ ਨਾਲ ਸੰਬੰਧਿਤ ਗੁਰੂ ਰਵਿਦਾਸ ਨਾਮ ਲੇਵਾ ਸੰਗਤਾਂ ਨੂੰ ਜਾਣੂ ਕਰਵਾਇਆ ਔਰ ਵੱਖ-ਵੱਖ ਬੁਲਾਰਿਆਂ ਨੇ ਔਰ ਵੱਖ-ਵੱਖ ਕੀਰਤਨ ਵਾਲਿਆਂ ਨੇ ਸਾਹਿਬ ਸਤਿਗੁਰੂ ਗੁਰੂ ਰਵਿਦਾਸ ਮਹਾਰਾਜ ਦੀ ਬਾਣੀ ਦੇ ਨਾਲ ਸੰਗਤਾਂ ਨੂੰ ਜੋੜਨ ਦੀ ਕੋਸ਼ਿਸ਼ ਕੀਤੀ, ਕਿਉਂਕਿ ਸਾਹਿਬ ਸਤਿਗੁਰੂ ਗੁਰੂ ਰਵਿਦਾਸ ਮਹਾਰਾਜ ਜੀ ਨੇ ਇਸ ਧਰਤੀ ਦੇ ਉੱਤੇ ਛੇ ਸੌ ਅਠਤਾਲੀ ਸਾਲ ਪਹਿਲਾਂ ਆ ਕੇ ਬੇਗਮਪੁਰੇ ਦਾ ਸੰਕਲਪ ਉਹਨਾਂ ਨੇ ਲਿਆ ਔਰ "ਐਸਾ ਚਾਹੂੰ ਰਾਜ ਮੈਂ ਜਹਾਂ ਮਿਲੇ ਸਭਨ ਕੋ ਅੰਨ, ਛੋਟ ਬੜਾ ਸਭ ਸਮ ਬਸੇ, ਰਵਿਦਾਸ ਰਹੇ ਪ੍ਰਸੰਨ"। ਸਮਾਜਵਾਦ ਦੇ ਮੋਢੀ ਸਨ ਸਾਡੇ ਸਤਿਗੁਰੂ, ਸਮਾਜਵਾਦ ਦੇ ਮੋਢੀ ਸਨ ਔਰ ਬਰਾਬਰਤਾ ਚਾਹੁੰਦੇ ਸਨ। ਔਰ ਸਤਿਗੁਰੂ ਮਹਾਰਾਜ ਜੀ ਦੀ ਅਪਾਰ ਕਿਰਪਾ ਦੇ ਨਾਲ ਉਹਨਾਂ ਦਾ ਜਿਹੜਾ ਬੇਗਮਪੁਰੇ ਦਾ ਸੰਕਲਪ ਸੀ ਔਰ ਸਮੇਂ ਦੇ ਸ- ਹਿਸਾਬ ਦੇ ਨਾਲ ਬਾਬਾ ਸਾਹਿਬ ਡਾਕਟਰ ਬੀ ਆਰ ਅੰਬੇਡਕਰ ਜੀ ਜਦੋਂ ਇਸ ਧਰਤੀ ਤੇ ਆਏ ਤਾਂ ਉਹਨਾਂ ਨੇ ਸਾਹਿਬ ਸਤਿਗੁਰੂ ਗੁਰੂ ਰਵਿਦਾਸ ਮਹਾਰਾਜ ਜੀ ਦੇ ਜੀਵਨ ਨੂੰ ਜਾਣਿਆ, ਪਹਿਚਾਣਿਆ, ਪੜ੍ਹਿਆ ਔਰ ਔਰ ਗੁਰੂਆਂ ਦੇ ਸੰਕਲਪ ਨੂੰ ਪੂਰਾ ਕਰਨ ਦੇ ਲਈ ਬਾਬਾ ਸਾਹਿਬ ਡਾਕਟਰ ਬੀ ਆਰ ਅੰਬੇਡਕਰ ਜੀ ਨੇ ਭਾਰਤੀ ਸੰਵਿਧਾਨ ਦੇ ਵਿੱਚ ਉਹ ਸਾਰੇ ਹੱਕ ਹਕੂਕ ਲੈ ਕੇ ਭਾਰਤੀਆਂ ਨੂੰ ਦਿੱਤੇ ਔਰ ਸਮਾਜ ਦੀ ਜਿਹੜੀ ਬਰਾਬਰਤਾ ਦੀ ਗੱਲ ਕੀਤੀ ਔਰ ਉਸੇ ਦਾ ਹੀ ਆਨੰਦ ਮਾਣ ਰਹੇ ਹਾਂ। ਔਰ ਅੱਜ ਸਾਡਾ ਸਮੁੱਚਾ ਗੁਰੂ ਰਵਿਦਾਸ ਨਾਮ ਲੇਵਾ ਸੰਗਤਾਂ ਬਹੁਤ ਹੀ ਸਮਰੱਥ ਅਵਸਥਾ ਦੇ ਵਿੱਚ ਗੁਰੂ ਮਹਾਰਾਜ ਜੀ ਦੇ ਜੋ ਦਿੱਤੇ ਹੋਏ ਸਾਨੂੰ ਸਹੂਲਤਾਂ ਹਨ, ਉਹਨਾਂ ਨੂੰ ਮਾਣਦੇ ਹੋਏ ਅੱਜ ਅਸੀਂ ਉਹਨਾਂ ਨੂੰ ਯਾਦ ਕਰ ਰਹੇ ਹਾਂ। ਔਰ ਅੱਜ ਦੇ ਇਸ ਪਾਵਨ ਦਿਨ ਤੇ ਅਸੀਂ ਸ੍ਰੀ ਗੁਰੂ ਰਵਿਦਾਸ ਭਵਨ ਪ੍ਰਬੰਧਕ ਸਭਾ ਰਜਿਸਟਰਡ ਭੌਰਾ ਕਲੋਨੀ ਬੀ ਵੱਲੋਂ ਸਮੁੱਚੇ ਸਮਾਜ ਨੂੰ ਔਰ ਖਾਸ ਕਰਕੇ ਗੁਰੂ ਰਵਿਦਾਸ ਨਾਮ ਲੇਵਾ ਸੰਗਤਾਂ ਨੂੰ, ਨੌਜਵਾਨ ਵੀਰਾਂ ਨੂੰ ਇਹੋ ਹੀ ਅਪੀਲ ਕਰਦੇ ਹਾਂ ਕਿ ਸਾਨੂੰ ਵੱਖ-ਵੱਖ ਤਰ੍ਹਾਂ ਦੇ ਜੋ ਵਹਿਮ ਭਰਮ ਹਨ, ਉਹਨਾਂ ਤੋਂ ਗੁਰੇਜ਼ ਕਰਨਾ ਚਾਹੀਦਾ ਹੈ, ਨਸ਼ਿਆਂ ਦਾ ਗੁਰੇਜ਼ ਕਰਨਾ ਚਾਹੀਦਾ ਹੈ ਔਰ ਸਾਨੂੰ ਵਧੀਆ ਢੰਗ ਦੇ ਨਾਲ ਆਪਣਾ ਜੀਵਨ ਨਿਰਵਾਹ ਕਰਨਾ ਚਾਹੀਦਾ ਹੈ ਔਰ ਸਮਾਜ ਦੇ ਵਿੱਚ ਇੱਕ ਵੱਖਰੀ ਪਹਿਚਾਣ ਬਣਾ ਕੇ ਐਜੂਕੇਟ ਹੋ ਕਰਕੇ ਚੱਲਣਾ ਚਾਹੀਦਾ ਹੈ, ਤਾਂ ਜੋ ਜਦੋਂ ਅਸੀਂ ਸੁਸਾਇਟੀ ਦੇ ਵਿੱਚ ਮੂਵ ਕਰੀਏ ਤਾਂ ਬਾਕੀ ਦਾ ਸਮਾਜ ਸਾਡੇ ਤੇ ਅਸ਼ ਅਸ਼ ਕਰ ਉੱਠੇ ਔਰ ਕਹੇ ਕਿ ਇਹ ਗੁਰੂ ਰਵਿਦਾਸ ਨਾਮ ਲੇਵਾ ਸੰਗਤਾਂ ਦੇ ਵਿੱਚੋਂ ਹਨ। ਸੋ ਇਹੋ ਜਿਹਾ ਜੀਵਨ ਸਾਨੂੰ ਬਣਾਉਣਾ ਚਾਹੀਦਾ ਹੈ, ਤਦ ਹੀ ਅਸੀਂ ਆਪਣੇ ਗੁਰੂਆਂ ਦੇ ਸੰਦੇਸ਼ ਨੂੰ, ਗੁਰੂਆਂ ਦੇ ਜੋ ਸਾਨੂੰ ਦਿੱਤੇ ਹੋਏ ਆਸ਼ੀਰਵਾਦ ਹਨ, ਤਾਂ ਅਸੀਂ ਆਪਣੇ ਗੁਰੂ ਮਹਾਰਾਜ ਦੇ ਸੱਚੇ ਪੈਰੋਕਾਰ ਹੋਣ ਦੇ ਹੱਕਦਾਰ ਹਾਂ। ਸੋ ਇਹਨਾਂ ਸ਼ਬਦਾਂ ਦੇ ਨਾਲ ਅਸੀਂ ਆਪਣੇ ਵੱਲੋਂ ਔਰ ਸਾਡੀਆਂ ਸੰਸਥਾਵਾਂ, ਸਹਿਯੋਗੀ ਸੰਸਥਾਵਾਂ ਵਿਸ਼ਵ ਰਤਨ Doctor B R Ambedkar Education and Welfare Society, ਜਿਨ੍ਹਾਂ ਦੇ ਮਾਧਿਅਮ ਤੋਂ ਇਸੇ ਗੁਰੂ ਘਰ ਦੇ ਵਿੱਚ ਫ੍ਰੀ ਜੋ ਟਿਊਸ਼ਨ ਸੈਂਟਰ ਚਲਾਇਆ ਜਾ ਰਿਹਾ ਹੈ, ਔਰ ਮਾਤਾ ਕਲਸਾ ਸੇਵਾ ਸੁਸਾਇਟੀ, ਜਿਨ੍ਹਾਂ ਦੇ ਮਾਧਿਅਮ ਰਾਹੀਂ ਇਸ ਗੁਰੂ ਘਰ ਦੇ ਵਿੱਚ ਹਫ਼ਤਾਵਾਰਕ ਗੁਰੂ ਮਹਾਰਾਜ ਦੀ ਅੰਮ੍ਰਿਤਮਈ ਬਾਣੀ ਦਾ ਪ੍ਰਚਾਰ ਪ੍ਰਸਾਰ ਕੀਤਾ ਜਾ ਰਿਹਾ ਹੈ, ਔਰ Doctor Ambedkar Mission Employees Federation Ludhiana Punjab, ਜਿਨ੍ਹਾਂ ਦੇ ਮਾਧਿਅਮ ਦੇ ਰਾਹੀਂ ਸਮੁੱਚੇ ਕਾਰਜ ਜਿਹੜੇ ਹਨ ਗੁਰੂ ਮਹਾਰਾਜ ਨਾਲ ਸੰਬੰਧਿਤ ਕੀਤੇ ਜਾ ਰਹੇ ਹਨ। ਇਹਨਾਂ ਸਾਰੀਆਂ ਸੰਸਥਾਵਾਂ ਵੱਲੋਂ ਵੀ ਸਮੁੱਚੀ ਮਾਨਵਤਾ ਨੂੰ, ਗੁਰੂ ਰਵਿਦਾਸ ਨਾਮ ਲੇਵਾ ਸੰਗਤਾਂ ਨੂੰ ਸਾਹਿਬ ਸਤਿਗੁਰੂ ਗੁਰੂ ਰਵਿਦਾਸ ਮਹਾਰਾਜ ਜੀ ਦੇ ਛੇ ਸੌ ਅਠਤਾਲੀਵੇਂ ਪਾਵਨ ਪੁਰਬ ਦੀਆਂ ਲੱਖ ਲੱਖ ਮੁਬਾਰਕਾਂ। ਔਰ ਨਾਲ ਦੀ ਨਾਲ ਅਖੀਰ ਦੇ ਵਿੱਚ ਅਸੀਂ ਸਾਰੇ ਹੀ ਜੋ ਮੀਡੀਆ ਹੈ, ਇਲੈਕਟ੍ਰੋਨਿਕ ਤੇ ਪ੍ਰਿੰਟ ਮੀਡੀਆ, ਜਿਨ੍ਹਾਂ ਦੇ ਵਿੱਚ ਫਾਸਟਵੇ ਚੈਨਲ ਔਰ ਧਰਤੀ ਟੀਵੀ ਔਰ ਪੰਜਾਬ ਕੇਸਰੀ, ਜਗਬਾਣੀ, ਦੈਨਿਕ ਜਾਗਰਣ ਤੋਂ ਸਾਥੀ ਆਏ ਸਨ, ਇਹਨਾਂ ਸਾਰੇ ਹੀ ਮੀਡੀਆ ਦੇ ਸਾਥੀਆਂ ਦਾ ਬਹੁਤ ਧੰਨਵਾਦ ਕਰਦੇ ਹਾਂ ਗੁਰੂ ਘਰ ਦੀ ਪ੍ਰਬੰਧਕ ਸਭਾ ਵੱਲੋਂ, ਜਿਹੜੀ ਕਿ ਸਾਡੀ ਆਵਾਜ਼ ਜਨ ਜਨ ਤੱਕ ਪਹੁੰਚਾਉਣ ਦੇ ਲਈ ਵਰਲਡ ਵਾਈਡ ਇਹਨਾਂ ਨੇ ਉਪਰਾਲੇ ਕੀਤੇ ਹਨ। ਸਾਰੇ ਮੀਡੀਆ ਭਰਾਵਾਂ ਦਾ ਧੰਨਵਾਦ। ਜੈ ਗੁਰਦੇਵ, ਧੰਨ ਗੁਰਦੇਵ। ਜੋ ਬੋਲੇ ਸੋ ਨਿਰਭੈ, ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।
ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਸਤਿਗੁਰੂ ਰਵਿਦਾਸ ਸ਼ਕਤੀ।
ਸਤਨਾਮ।
ਮੇਰਾ ਨਾਮ ਹਰਮੇਸ਼ ਜਨਾਗਲਿਆ ਜੀ, ਮੈਂ ਲੁਧਿਆਣੇ ਤੋਂ ਹਾਂ। ਸਤਿਗੁਰੂ ਗੁਰੂ ਰਵਿਦਾਸ ਜੀ ਮਹਾਰਾਜ ਜੀ ਦਾ ਜੋ ਆਗਮਨ ਪੁਰਬ ਹੈ, ਸਮੁੱਚੇ ਵਰਲਡ ਦੇ ਵਿੱਚ ਸਮੁੱਚੀਆਂ ਸੰਗਤਾਂ ਨੂੰ ਬਹੁਤ ਹੀ ਉਤਸ਼ਾਹ ਦੇ ਨਾਲ ਮਨਾਇਆ। ਬਾਰਾਂ ਤਰੀਕ ਨੂੰ ਵੀ ਗਿਆ ਔਰ ਤਕਰੀਬਨ ਤਕਰੀਬਨ ਦੋ ਮਹੀਨੇ, ਮਹੀਨਾ ਡੇਢ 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 ਦੋ ਮਹੀਨੇ ਤੱਕ ਇਹ ਮਨਾਇਆ ਜਾਂਦਾ ਰਹਿਣਾ ਹੈ। ਤੋ ਸਾਰੀਆਂ ਸੰਗਤਾਂ ਵਿੱਚ ਬਹੁਤ ਉਤਸ਼ਾਹ ਹੈ। ਅੱਜ ਸਤਿਗੁਰੂ ਗੁਰੂ ਰਵਿਦਾਸ ਭਵਨ ਭੌਰਾ ਕਲੋਨੀ ਵੀਹ ਵਿਖੇ ਸਾਹਿਬੇ ਕਮਾਲ ਸਤਿਗੁਰੂ ਗੁਰੂ ਰਵਿਦਾਸ ਜੀ ਮਹਾਰਾਜ ਜੀ ਦਾ ਛੇ ਸੌ ਅੜਤਾਲੀਵਾਂ ਅਵਤਾਰ ਪੁਰਬ ਬਹੁਤ ਹੀ ਸ਼ਰਧਾ ਤੇ ਉਤਸ਼ਾਹ ਦੇ ਨਾਲ ਮਨਾਇਆ ਜਾ ਰਿਹਾ ਹੈ, ਜਿਸ ਵਿੱਚ ਇਸੇ ਬਿਲਡਿੰਗ ਦੇ ਥੱਲੇ ਵਿਸ਼ਵ ਰਤਨ doctor B R Ambedkar Education and Welfare Society ਵੀ ਚੱਲ ਰਹੀ ਹੈ, ਜੋ ਕਿ ਗਰੀਬ ਬੱਚਿਆਂ ਨੂੰ, ਜੋ ਵੀ ਗਰੀਬ ਹੈ, ਦਸਵੀਂ ਤੋਂ ਲੈ ਕੇ ਬਾਰ੍ਹਵੀਂ ਤੱਕ ਫ੍ਰੀ ਫ੍ਰੀ ਟਿਊਸ਼ਨ ਦਿੰਦੀ ਹੈ। ਤੇ ਇਸੇ ਤਰ੍ਹਾਂ ਸਭ doctor B R Ambedkar Mission Employee Federation Ludhiana Punjab, ਉਹਨਾਂ ਦਾ ਬਹੁਤ ਵੱਡਾ ਯੋਗਦਾਨ ਹੈ, ਕਿਉਂਕਿ ਸਤਿਗੁਰੂ ਗੁਰੂ ਰਵਿਦਾਸ ਜੀ ਮਹਾਰਾਜ ਐਂਡ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਨੇ ਸਿੱਖਿਆਵਾਂ ਲੈ ਕੇ ਸਮੁੱਚਾ ਸਮਾਜ ਹੈ, ਪੜ੍ਹੇ ਲਿਖੇ ਸਮਾਜ ਹੈ, ਕੌਮ ਨੂੰ ਸੇਧ ਦੇ ਰਿਹਾ ਹੈ ਔਰ ਉਹਨਾਂ ਦੀ ਬਦੌਲਤ ਹੀ ਅੱਜ ਅਸੀਂ ਇੱਥੇ ਖੜ੍ਹੇ ਹਾਂ। ਫਿਰ ਇੱਕ ਵਾਰ ਫਿਰ ਮੈਂ ਇਸ ਟੀ ਵੀ ਚੈਨਲ ਚੈਨਲ ਦਾ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਹਾਂ, ਜੇ ਕਿ ਸਤਿਗੁਰੂ ਗੁਰੂ ਰਵਿਦਾਸ ਜੀ ਮਹਾਰਾਜ ਦੇ ਸਾਰੇ ਸਮਾਗਮਾਂ ਨੂੰ ਕਵਰੇਜ ਕਰ ਰਹੇ ਹਨ। ਇਹਨਾਂ ਸ਼ਬਦਾਂ ਨਾਲ ਇੱਕ ਵਾਰ ਫਿਰ ਸਤਿਗੁਰੂ ਗੁਰੂ ਰਵਿਦਾਸ ਜੀ ਮਹਾਰਾਜ ਜੀ ਛੇ ਸੌ ਅੜਤਾਲੀਵੇਂ ਅਵਤਾਰ ਪੁਰਬ 'ਤੇ ਸਮੁੱਚੇ ਵਰਲਡ ਦੀਆਂ ਸੰਗਤਾਂ ਨੂੰ ਲੱਖ ਲੱਖ ਵਧਾਈ ਦਿੰਦਾ ਹਾਂ। ਅਤੇ ਨਾਲ ਹੀ ਇਸੇ ਮੰਦਰ ਦੇ ਵਿੱਚ ਸ਼੍ਰੀ ਮਾਤਾ ਕਮ ਸਤਿਗੁਰੂ ਗੁਰੂ ਰਵਿਦਾਸ ਜੀ ਮਹਾਰਾਜ ਜੀ ਮਾਤਾ ਦੇ ਨਾਂ 'ਤੇ ਮਾਤਾ ਕਲਸਾ ਸੇਵਾ ਸੁਸਾਇਟੀ ਬੀਬੀਆਂ ਦਾ ਜੋ ਜਥਾ ਹੈ, ਉਹ ਵੀ ਹਰੇਕ ਸ਼ਨੀਵਾਰ 'ਤੇ ਮਹਾਰਾਜ ਦੀ ਬਾਣੀ ਦਾ ਪਾਠ ਪ੍ਰਚਾਰ ਕਰ ਰਹੇ ਹਨ ਔਰ ਗਰੀਬ ਬੱਚਿਆਂ ਨੂੰ ਹਰ ਸਾਲ ਚਾਰ ਪੰਜ ਸਮਾਗਮ ਕਰਾਉਂਦੇ ਹਨ ਉਹਨਾਂ ਦੀ ਐਜੂਕੇਸ਼ਨ ਦੇ ਲਈ, ਜੋ ਸਤਿਗੁਰੂ ਗੁਰੂ ਰਵਿਦਾਸ ਜੀ ਮਹਾਰਾਜ ਜੀ ਦੇ ਨਾਂ ਵੀ ਜੋ ਕੁਛ ਸ਼ਬਦ ਤਿੰਨ ਸਾਲ ਦੇ ਬੱਚੇ ਤੋਂ ਲੈ ਕੇ ਸੋਲਾਂ ਸਾਲ ਦੇ ਬੱਚੇ ਜੋ ਵੀ ਕੁਛ ਕਹਿਣਗੇ, ਉਹਨਾਂ ਨੂੰ ਸਨਮਾਨਿਤ ਕੀਤਾ ਜਾਂਦਾ, ਉਹਨਾਂ ਨੂੰ ਗੁਰੂ ਮਹਾਰਾਜ ਦੀਆਂ ਸਿੱਖਿਆਵਾਂ ਦੀਆਂ ਬੁੱਕਾਂ ਦਿੱਤੀਆਂ ਜਾਂਦੀਆਂ ਹਨ। ਅਤੇ ਇਹ ਗੁਰੂ ਰਵਿਦਾਸ ਜੀ ਮਹਾਰਾਜ, ਬਾਬਾ ਸਾਹਿਬ ਡਾਕਟਰ ਅੰਬੇਡਕਰ ਮਹਾਰਾਜ ਦੀ ਬਦੌਲਤ ਹੀ ਅਸੀਂ ਅੱਜ ਇੱਥੇ ਪਹੁੰਚੇ ਹਾਂ। ਇਹਨਾਂ ਸ਼ਬਦਾਂ ਦੇ ਨਾਲ ਇੱਕ ਵਾਰ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਹੋਇਆ ਗੁਰੂ ਰਵਿਦਾਸ ਜੀ ਮਹਾਰਾਜ ਦੇ ਆਗਮਨ ਪੁਰਬ ਦੀ ਲੱਖ ਲੱਖ ਵਧਾਈਆਂ ਦਿੰਦਾ। ਜੈ ਗੁਰਦੇਵ, ਧੰਨ ਗੁਰਦੇਵ।
ਜੋ ਪਿਛਲੇ ਦਿਨੀ ਬਾਰਾਂ ਫਰਵਰੀ ਨੂੰ ਗੁਰੂ ਰਵਿਦਾਸ ਮਹਾਰਾਜ ਦਾ ਪ੍ਰਕਾਸ਼ ਦਿਹਾੜਾ ਮਨਾਇਆ ਗਿਆ ਪੂਰੀ ਦੁਨੀਆ 'ਚ, ਤੇ ਅੱਜ ਭੋਰਾ ਕਲੋਨੀ ਬੀ ਦੇ ਵਿੱਚ ਗੁਰੂ ਘਰ ਦੇ ਵਿੱਚ ਮਨਾ ਰਹੇ ਸਾਰੀ ਸੰਗਤ ਇਕੱਠੀ ਹੋ ਕੇ। ਔਰ ਮੈਂ ਅੱਜ ਦੇ ਇਸ ਸ਼ੁਭ ਦਿਨ ਤੇ ਸਾਰੀ ਸੰਗਤ ਨੂੰ ਵਧਾਈ ਦਿੰਦਾ, ਸ਼ਹਿਰ ਵਾਸੀਆਂ ਨੂੰ ਵਧਾਈ ਦਿੰਦਾ। ਔਰ ਮੈਂ ਗੁਰੂ ਘਰ ਦੇ ਵਿੱਚ ਵੀ ਇਹ ਗੱਲ ਕਹੀ ਹੈ ਕਿ ਸਤਿਗੁਰੂ ਜੀ ਦਾ ਜੋ ਸੁਪਨਾ ਸੀ, ਜੋ ਉਹਨਾਂ ਦੀ ਕਲਪਨਾ ਸੀ, ਜੋ ਉਹ ਕਰਨਾ ਚਾਹੁੰਦੇ ਸੀ, ਤੇ ਜੇ ਅੱਜ ਉਹਨਾਂ ਨੂੰ ਅਸੀਂ ਸਿਰ ਝੁਕਾ ਕੇ ਸਜਦਾ ਕਰਦੇ ਹਾਂ, ਤੇ ਇਹ ਵੀ ਸਾਨੂੰ ਪ੍ਰਣ ਕਰਨਾ ਚਾਹੀਦਾ ਕਿ ਉਹਨਾਂ ਦੇ ਸੁਪਨਿਆਂ ਨੂੰ ਬੂਰ ਪੈ ਜਾਏ, ਉਹਨਾਂ ਦੀ ਕਲਪਨਾ ਸੀ ਜਿਹੜੀ ਉਹ ਪੂਰੀ ਹੋ ਜਾਏ। ਇਸ ਲਈ ਸਾਨੂੰ ਇਕਜੁੱਟ ਹੋ ਕੇ ਮਧੂ ਮੱਖੀਆਂ ਦੀ ਤਰ੍ਹਾਂ ਉਸ ਰਾਜ ਵਿਵਸਥਾ ਨੂੰ ਵੀ ਕਾਇਮ ਕਰਨਾ, ਜਿਸ ਰਾਜ ਵਿਵਸਥਾ ਦੇ ਵਿੱਚ ਸਾਰਿਆਂ ਨੂੰ ਬਰਾਬਰ ਦੀ ਯੋਗ ਨੁਮਾਇੰਦਗੀ ਤੇ ਹਿੱਸੇਦਾਰੀ ਮਿਲੇ ਔਰ ਨੌਜਵਾਨਾਂ ਨੂੰ, ਸਾਡੀ ਨਵੀਂ ਪੀੜ੍ਹੀ ਨੂੰ ਨਸ਼ਾ ਮੁਕਤ ਜੀਵਨ ਮਿਲੇ ਔਰ ਸਾਨੂੰ ਜਿਹੜੇ ਬੱਚਿਆਂ ਨੂੰ ਪੜ੍ਹਾਈ ਤੋਂ ਵੰਚਿਤ ਹੈ ਉਹਨਾਂ ਬੱਚਿਆਂ ਨੂੰ ਹਾਇਰ ਐਜੂਕੇਸ਼ਨ ਮਿਲੇ, ਉਹਦੇ ਲਈ ਸਾਨੂੰ ਰਲ ਮਿਲ ਕੇ ਉਪਰਾਲਾ ਕਰਨਾ ਚਾਹੀਦਾ। ਇਹੀ ਸੱਚੀ ਆਸਥਾ ਤੇ ਸ਼ਰਧਾ ਗੁਰੂ ਸਾਹਿਬ ਲਈ ਹੋਏਗੀ। ਬਹੁਤ ਬਹੁਤ ਧੰਨਵਾਦ। ਜੈ ਗੁਰੂਦੇਵ, ਧੰਨ ਗੁਰੂਦੇਵ।
ਧੰਨ ਧੰਨ ਜਗਤ ਗੁਰੂ ਗੁਰੂ ਸ਼੍ਰੀ ਰਵਿਦਾਸ ਜੀ ਮਹਾਰਾਜ ਜੀ ਦੇ ਛੇ ਸੌ ਅਠਤਾਲੀਵੇਂ ਆਗਮਨ ਪੁਰਬ ਦੀ ਆਗਮਨ ਪੁਰਬ ਦੇ ਉਪਲਕਸ਼ ਦੇ ਵਿੱਚ ਅੱਜ ਵਾਰਡ ਨੰਬਰ ਚੁਰਾਨਵੇਂ ਹਲਕਾ ਉੱਤਰੀ ਦੇ ਵਿੱਚ ਜੋ ਸਾਡੀ ਭੋਰਾ ਕਲੋਨੀ ਵੀਹ ਹੈ, ਉਹਦੇ ਵਿੱਚ ਗੁਰੂ ਸਾਹਿਬ ਦੇ ਜੋ ਦਿਹਾੜੇ ਮਨਾਏ ਜਾ ਰਹੇ ਨੇ, ਮੈਂ ਆਪਣੇ ਵੱਲੋਂ, ਐਮ ਐਲ ਏ ਬੱਗਾ ਜੀ ਵੱਲੋਂ ਸਾਰੀ ਪ੍ਰਬੰਧਕ ਕਮੇਟੀ ਨੂੰ ਵੀ ਜਿੱਥੇ ਮੁਬਾਰਕਬਾਦ ਦਿੰਦਾ ਔਰ ਇਲਾਕਾ ਨਿਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਗੁਰੂ ਸਾਹਿਬ ਦੇ ਅੱਜ ਦੇ ਦਿਹਾੜੇ ਦੀ। ਔਰ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ ਇਹੀ ਬੇਨਤੀ ਕਰਾਂਗੇ ਕਿ ਸਾਡੇ ਸਾਰੇ ਇਲਾਕੇ ਦੇ ਸਾਰਿਆਂ ਦੇ ਪਰਿਵਾਰਾਂ 'ਤੇ ਇੱਦਾਂ ਹੀ ਮਿਹਰ ਭਰਿਆ ਹੱਥ ਰੱਖਣ ਕਿ ਅਸੀਂ ਗੁਰੂ ਸਾਹਿਬ ਦੇ ਜੋ ਦਿਹਾੜੇ ਹੈ, ਆਉਣ ਵਾਲੇ ਸਮੇਂ 'ਚ ਵੀ ਇੱਦਾਂ ਹੀ ਵੱਧ ਚੜ੍ਹ ਕੇ ਮਨਾਉਂਦੇ ਰਹੀਏ ਔਰ ਗੁਰੂ ਸਾਹਿਬ ਦੇ ਆਸ਼ੀਰਵਾਦ ਨਾਲ ਇਲਾਕੇ ਦੀ ਡਿਵੈਲਪਮੈਂਟ ਵੀ ਕਰਾਉਂਦੇ ਰਹੀਏ।
ਉਹਨਾਂ ਨੇ ਕੋਈ ਮੰਗ ਪੱਤਰ ਦਿੱਤਾ ਤੁਹਾਨੂੰ ਅੱਜ ਇਲਾਕੇ ਦੇ ਆਪਣੇ ਤਾਰਾਂ ਨੂੰ ਲੈ ਕੇ ਵੀ, ਮੁਸ਼ਕਲਾਂ ਨੂੰ ਲੈ ਕੇ, ਕਿੱਦਾਂ?
ਬਿਲਕੁਲ ਬਿਲਕੁਲ, ਪ੍ਰਬੰਧਕ ਕਮੇਟੀ ਵੱਲੋਂ ਕੁਛ ਡਿਮਾਂਡਸ ਰੱਖੀਆਂ ਗਈਆਂ। ਮੈਂ ਕਹਿ ਸਕਦਾ ਇਹਨਾਂ ਦੀ ਸਾਰੀ ਡਿਮਾਂਡਸ ਵਾਜਬ ਨੇ ਔਰ ਬਿਲਕੁਲ ਮਾਣਯੋਗ ਐਮ ਐਲ ਏ ਬੱਗਾ ਜੀ ਦੇ ਨਾਲ ਇਹਦੇ ਬਾਰੇ ਗੱਲ ਚਰਚਾ ਹੋ ਵੀ ਰਹੀ ਹੈ ਔਰ ਚਰਚਾ ਕਰਕੇ ਜਿਹੜੀ ਜਿਹੜੀ ਇਹਨੇ ਡਿਮਾਂਡਸ ਹੈ ਔਰ ਆਉਣ ਵਾਲੇ ਜਲਦੀ ਸਮੇਂ ਦੇ ਵਿੱਚ ਬਹੁਤ ਹੀ ਜਲਦੀ ਅਸੀਂ ਪੂਰੀ ਕਰਨ ਜਾਵਾਂਗੇ, ਕਿਉਂਕਿ ਇਹ ਇਹਨਾਂ ਦਾ ਹੱਕ ਬਣਦਾ, ਜਿਹੜਾ ਹੱਕ ਇਹਨਾਂ ਦਾ ਬਣਦਾ ਉਹਦੇ ਲਈ ਉਹਨੂੰ ਪੂਰਨ ਕਰਨ ਦੇ ਲਈ ਮੈਂ ਬਿਲਕੁਲ ਸਾਡੀ ਸਰਕਾਰ ਔਰ ਮਾਣਯੋਗ ਐਮ ਐਲ ਏ ਸਾਹਿਬ ਬਿਲਕੁਲ ਵਚਨਬੱਧ ਨੇ।
ਸਭ ਤੋਂ ਪਹਿਲਾਂ ਤੇ ਸਾਰਿਆਂ ਨੂੰ ਜੈ ਗੁਰਦੇਵ, ਧੰਨ ਗੁਰਦੇਵ। ਅੱਜ ਜਗਤ ਪਿਤਾ ਪਰਮਾਤਮਾ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਆਗਮਨ ਪੁਰਬ ਜੋ ਪੂਰੇ ਵਿਸ਼ਵ ਦੇ ਵਿੱਚ ਮਨਾਇਆ ਜਾਂਦਾ, ਉਸੀ ਲੜੀ ਤਹਿਤ ਹੀ ਅੱਜ ਬੀ ਭੌਰਾ ਦੇ ਵਿੱਚ ਜੋ ਸ੍ਰੀ ਗੁਰੂ ਰਵਿਦਾਸ ਭਵਨ ਪ੍ਰਬੰਧਕ ਸਭਾ ਬੀ ਭੌਰਾ ਇੱਥੇ ਲੁਧਿਆਣੇ ਦੇ ਵਿੱਚ ਮਨਾਇਆ ਗਿਆ ਵਾ, ਜਿੱਥੇ ਮੈਂ ਸਾਰਿਆਂ ਨੂੰ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਆਗਮਨ ਪੁਰਬ ਦੀ ਬਹੁਤ ਬਹੁਤ ਮੁਬਾਰਕਾਂ ਦਿੰਦਾ ਵਾਂ। ਉਸ ਦੇ ਨਾਲ ਹੀ ਨਾਲ ਇਹ ਜ਼ਰੂਰ ਦਿੰਦਾ ਕਹਿੰਦਾ ਵਾਂ ਕਿ ਸਤਿਗੁਰਾਂ ਦੀ ਜੋ ਫਿਲਾਸਫੀ ਹੈ ਕਿ ਐਸਾ ਚਾਹੂੰ ਰਾਜ ਮੈਂ ਜਹਾਂ ਮਿਲੇ ਸਭਨ ਕੋ ਅੰਨ, ਛੋਟ ਬੜੇ ਸਭ ਸੰਬਸੇ ਰਵਿਦਾਸ ਰਹੇ ਪ੍ਰਸੰਨ, ਕਿਉਂਕਿ ਸਤਿਗੁਰਾਂ ਨੇ ਮਾਨਵਤਾ ਦੀ ਗੱਲ ਕੀਤੀ, ਸਤਿਗੁਰਾਂ ਨੇ ਸਮੂਹ ਮਾਨਵਤਾ ਦੀ ਗੱਲ ਕਰਕੇ ਸਾਰਿਆਂ ਨੂੰ ਇੱਕ ਮੁੱਠ ਹੋਣ ਲਈ ਕਿਹਾ। ਇਸ ਲਈ ਮੈਂ ਬੇਨਤੀ ਕਰਦਾ ਕਿ ਆਪਣੇ ਜਿਹੜੇ ਬੱਚੇ ਆ, ਉਹਨਾਂ ਨੂੰ ਆਪਾਂ ਸਿੱਖਿਆ ਜ਼ਰੂਰ ਦਈਏ, ਸਤਿਗੁਰਾਂ ਦੇ ਚਰਨੀ ਲਾਈਏ। ਜੈ ਗੁਰਦੇਵ, ਧੰਨ ਗੁਰਦੇਵ।
ਆਇਓ ਉਹ ਆਇਓ, ਉਹ ਆਇਆ ਭਰਾ ਦਾ ਆਪਣਾ।
ਉਹ ਕਰ ਲਓ ਥੋੜਾ, ਉਹ ਕਰੋ, ਉਹ ਕਰ ਲੈ ਯਾਰ।